ਤੇ ਲਓ ਜੀ, ਮਿਲੋ ਕਾਲੇ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਇੱਧਰ ਖੁਸ਼ਨ ਹਰਸ਼ਵੀਰ।
ਹੋਰ
ਸਾਲਾ ਗੰਨਾ ਕਾ ਇਹ ਊਂ ਭਰੀ ਸਾਲੀ ਸੋਹਣੀ ਲੱਗਦੀ ਦੇਖਣ ਇਹਨੂੰ, ਖੜਾ ਸਾਲਾ ਐ ਲੱਗੀ ਜਾਂਦਾ ਵੀ ਬਰੀਕ ਬਹੁਤ ਹੋਣਾ ਹਨਾ।
ਉਹਨੂੰ ਐ ਪੁੱਛ ਵੀ ਭਰੀ ਪੁੱਛ ਕੇ ਦੇਖਦਾ ਆ ਜਾ ਪਛਾਤ।
ਲੰਬਾਈ ਬਹੁਤ ਆ ਗੰਨੇ ਦੀ।
ਲੰਬਾਈ ਬਹੁਤ ਆ, ਇਹ ਤਾਂ ਮੈਂ ਵੱਧ ਉਹ ਕਰਵਾਇਆ ਇਹ, ਮੈਂ ਕਿਹਾ ਘੱਟ। ਠੀਕ ਆ।
ਅੱਛਾ, ਇਹ ਲਾਸਟ ਪਰਚੀ ਤੇਰੀ ਕਿ ਕੋਈ ਆ?
ਨਹੀਂ ਨਹੀਂ ਨਹੀਂ
ਉਹ ਰੋੜਾ ਉਰੀ ਰੱਖਿਆ ਪਿਆ ਗਿਆ, ਇੰਨਾ ਪੱਧਰਾ ਚੱਲਦਾ ਟਰਾਲਾ ਦਲਵੀਰ।
ਹੈ?
ਨਹੀਂ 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 ਮੈਂ ਰੱਖਿਆ ਉਹ ਉੱਥੇ ਨਹੀਂ ਪਤਾ।
ਮਾ ਮਾ ਕਿਤੇ ਰੋੜਾ ਇੰਨਾ ਪੱਧਰਾ ਇੰਨਾ ਚੱਲਦਾ।
ਨਹੀਂ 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 ਮੈਂ ਰੱਖਿਆ।
ਹਾਂ।
ਤੇ ਦਲਬੀਰ ਤੇਰੇ ਵਾਲੀ ਇਹ ਤੇਰੇ ਵਾਲੀ ਵੀ ਹੁੱਕ ਮੈਂ ਵੀ ਵਧਾਉਣੀ ਹੈ ਦਸ ਇੰਚ।
ਉਹ ਹੁੱਕ ਪਰ ਰੋੜਾ ਰੱਖਿਆ
ਅੱਛਾ, ਹਾਂ, ਛੋਟੀ ਆ ਉਹ ਇਹਦੀ।
ਹੁੱਕ ਤਾਂ ਤੇਰੀ ਵਾਲੀ ਵੀ ਵਧਣੇ ਵਾਲੀ ਹੈ, ਹੁੱਕ ਛੋਟੀ ਹੈ ਇਹਦੀ।
ਉਹ ਇਹਦੀਆਂ
ਹਾਂ, ਹੁਣ ਦੇਖ ਮੈਂ ਉਹ ਬਰਾਬਰ ਲੱਗਦਾ ਹੋਣਾ, ਹੁਣ ਲਾਲ ਹੁੰਦਾ ਤਾਂ ਮੈਂ ਉਹਨੂੰ ਕਿਹਾ ਮੈਂ ਅੱਧ ਤੱਕ ਮੋੜ ਦੇ ਇਹਨੂੰ ਵੀ ਇੱਕ ਗੇੜ ਵਾਪਸ ਕਰ ਲਈ, ਲਾਲ ਹੁੰਦਾ।
ਅੱਛਾ ਅੱਛਾ ਅੱਛਾ। ਹੂੰ,
ਜ਼ਿਆਦਾ ਲਾਲ ਹੋ ਜਾਣਾ ਜਿੱਥੇ ਤੱਕ ਉਹਨੇ ਰੱਖਿਆ ਹੋਇਆ ਪਿੱਛੇ।
ਕਿਵੇਂ? ਹਾਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਉੱਥੇ ਤੱਕ ਨਾ ਰੱਖੀ ਜਾਂ ਫਿਰ ਦਾਬੂ ਕਰੀ ਅੱਗੇ ਅੱਧ ਤੱਕ ਮੋੜ।
ਦਾਬੂ ਕਰ ਲਈ ਮੈਂ ਉਦਣ ਐ ਲੈਵਲ 'ਤੇ ਚੱਲਦਾ ਉਹਦਾ ਲਾਲ ਤੀ ਟਰਾਲੀ।
ਟਰਾਲੀ ਹੁਣ ਵੀ ਹੁਣੇ ਦੱਸਦੀ ਹੈ ਲਾਲ ਆ ਉਹ ਉਹ
ਹਾਂ, ਉੱਪਰ ਵੱਜੀ ਆ ਹੁਣ।
ਉਹ ਦੂਏ ਬੰਦੇ ਪੰਮੇ ਦੀ ਰੇੜੀ ਛਿਲਦੇ ਆ।
ਪਿੱਛੇ ਉਹਨੇ ਉਹ ਕਰਿਆ ਨਾ। ਨਾ ਨਾ, ਉਹਦਾ ਬੀਜ ਦੇ ਪ੍ਰਧਾਨ ਦਾ
ਗੰਨਾ ਬੀਜ ਦੇ ਪ੍ਰਧਾਨ ਦਾ।
ਪ੍ਰਧਾਨ ਦਾ ਬੀਜ ਨਹੀਂ ਹੋਇਆ ਹਲੇ।
ਬੀਜ ਹੋ ਗਿਆ।
ਨਾ ਨਾ, ਭੈਣੀ ਗਏ ਆ। ਗੰਨਾ ਦੇਖ ਤੇਰਾ ਕਿਹੜੇ ਸਾਹ ਫੁੱਟਿਆ ਹੋਇਆ ਹਨਾ।
ਗੰਨਾ ਦੇਖ ਲੈ,
ਗੰਨੇ ਵਾਲਾ ਬੀਜ ਦੇ ਤੂੰ।
ਇਹ ਅਠੱਤੀ ਦਾ ਫਰਕ ਆ ਹੁਣ।
ਗੰਨਾ ਇਹ ਐ ਕਹਿੰਦਾ ਵੀ ਜੇ ਐਤਕੀ ਸਾਢੇ ਤਿੰਨ ਸੌ ਕੁਇੰਟਲ ਨਿਕਲਿਆ ਕਿੱਲੇ ਦਾ,
ਛੱਤੀ ਹੈਗਾ।
ਹੂੰ।
ਅੱਗੇ ਨੂੰ ਇਹ ਸਾਢੇ ਚਾਰ ਸੌ ਕੁਇੰਟਲ, ਸੌ ਕੁਇੰਟਲ ਕਹਿੰਦਾ ਵਧਣਾ
ਅੱਛਾ,
ਜੰਮ ਨੇ ਵਧਾਉਣਾ,
ਆ ਹੈ।
ਹੈ
ਜੰਮ ਨੇ ਵਧਾਉਣਾ।
ਹਾਂ, ਇਹ ਦੱਸਣਾ।
ਜਿਹੜੇ ਸਾਹ ਫੁੱਟਿਆ ਹੋਇਆ।
ਹਾਂ
ਲੀ ਸੁੱਕੀ ਆ ਸਾਰੀ।
ਜੰਮ ਬਹੁਤ ਹੈ, ਜੰਮ ਬਹੁਤ ਹੈ।
ਹੈ ਨਹੀਂ, ਬਾਕੀ ਤਾਂ ਠੀਕ ਆ, ਉਹ ਉੱਥੇ ਜਿੱਥੇ ਨੰਗਾ ਉੱਥੇ ਨੂੰ ਮੜੀ ਗਿੱਲੀ ਹੈ।
ਹਾਂ, ਪੱਟ ਲੈ ਜਾਣੀ।
ਉਹ ਜੱਗੇ ਨਾਲ ਦੇਖ ਲੈ, ਪਪੂਲਰ ਲਾਇਆ ਸਾਲਾ ਦਿਖਦਾ ਵੀ ਨਹੀਂ ਹੈਗਾ।
ਆ ਦੇਖ ਲੈ, ਆ ਵੀ ਇੱਕਣੇ ਦਾ, ਇਹ ਵੀ ਇੱਕਣੇ ਦਾ
ਆ ਵੀ ਬੂਟੇ ਉਹੀ ਜਿਹੀ ਤੇ ਨਾ
ਉਹ ਆਇਓ ਤੇ ਇਹ ਜਿਹੀ ਲਾਉਨੇ ਆ ਇਹ।
ਦੇਖਦਾ ਸੀ ਉਹ ਸਰੋਂ ਦੇ ਉੱਪਰ ਬੂਟਾ ਦਿਖਦਾ ਨਹੀਂ ਵੀ ਲੱਗਿਆ ਹੋਇਆ, ਕੋਈ ਕਹਿ ਦੂੰਗਾ ਬੂਟੇ ਲੱਗੇ ਹੋਏ ਸਰੋਂ ਤੇ।
ਬਾਈ। ਇਹ ਇਹਨਾਂ ਨੇ ਇੰਨੀ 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 ਕੁ ਛਟੀ ਲਾਈ, ਮੰਨ ਲਾ ਵੀ ਐਡੀ ਛਟੀ ਲਾਈ ਦੀ, ਇੰਨੀ ਕੁ ਬਾਹਰ ਤੀ ਬਸ।
ਮਧਰੇ ਕੱਦ ਦੀ ਛੱਟੀ ਲਾਈ ਹੋਈ ਆ।
ਹਾਂ, ਇਹ ਤੇ ਛੱਡੀ ਨਾ ਇੱਕ ਬਹੁਤ ਫਾਇਦਾ, ਫੁੱਟਦੀ ਬਹੁਤ ਹੈ।
ਹਾਂ,
ਠੀਕ ਹੈ ਗੱਲ।
ਲਚਕ ਬਹੁਤ ਹੁੰਦੀ ਛੱਡੀ ਆ।
ਉਹਦਾ ਇੱਕ ਹੋਰ ਹੈ, ਬਿੰਗਾ ਨਹੀਂ ਹੋਊਗਾ, ਟੇਢਾ ਨਹੀਂ ਹੋਊਗਾ, ਆਪਾਂ ਤਾਂ ਉਈਓ ਲੰਬੀ ਨੂੰ ਪੈ ਜਾਂਦੇ ਆ।
ਹਾਂ, ਜਿਹੜੀ ਕੈੜੀ ਆ ਉਹ ਹਾਂ, ਉਹਦੇ
ਆਹ ਸਿੱਧੇ ਖੜੇ ਬੂਟੇ ਐਨ।
ਉਰੇ ਤਾਂ ਜੰਗਲਾਤ ਬਣ ਜਾਣਾ ਹੁਣ।
ਕਿੱਡੀ ਮੈਂ ਕਹਿੰਦਾ ਹਾਰ ਪਾਰੇ ਜਾਂਦੀ ਆ ਭਰੀ
ਜੰਗਲਾਤ ਬਣ, ਦੇਖ ਆ ਜਾ, ਮਿਕਸ ਹੈ ਇਹ।
ਹੈ।
ਛੱਤੀ ਆ ਇਹ, ਛੱਤੀ ਕਿਹੜਾ ਇੱਕ
ਹਾਂ, ਛੱਤੀ ਚ ਵੀ ਮਿਕਸ ਹੈ ਇਹ,
ਆ ਦੇਖੋ ਕਿਹੜੇ ਸਾਹ ਫੁੱਟਿਆ,
ਛੱਤੀ ਚ ਵੀ ਮਿਕਸ ਹੈ ਇਹ।
ਮੈਂ ਕਹਿੰਦਾ ਫੜਾਪਾ ਘੁਮਾ ਸਾਲੇ ਦਾ।
ਦੇਖਤਾ ਭਾਈ ਸਾਹਮਣੇ ਖੜ ਕੇ। ਹੋਰ ਜਿਹੜਾ ਕੋਈ ਮਰਜ਼ੀ ਮਿਟ ਜਾਵੇ, ਨਾ ਨਾ ਮਿਟ ਜਾਵੇ ਮੂਹਰੇ ਤੇ।
ਹਾਂ ਓਏ ਐ ਕਰੀ, ਇੱਧਰ ਠੀਕ ਹੈ ਜਾਂ ਇੱਧਰ ਕਰੂੰਗਾ, ਇੰਨਾ ਕੁ ਬਾਹਰ ਕਰਨੀ ਉੱਪਰ ਪਹਿਲੀ ਇੱਕ ਦੋ ਭਰੀ, ਇੱਕ ਦੋ ਭਰੀ ਪਹਿਲੀ, ਬਾਕੀ ਠੀਕ ਹੈ।
ਹੋਰ ਹੋਰ ਜਿੱਥੇ ਮਰਜ਼ੀ ਰੰਗ ਤਾਰ ਦਿਓ।
ਇੰਨੀ ਚਾਹੀਦੀ ਆ ਇਹ, ਲੰਬਾਈ ਬਹੁਤ ਆ, ਆਰ ਪਾਰ ਤਾਂ ਗੰਨਾ ਜਾਂਦਾ ਹੈ। ਹਾਂ, ਆਰ ਪਾਰ ਤਾਂ ਗੰਨਾ ਜਾਂਦਾ ਹੈ।
ਹੈ ਇਹ ਬਾਈ ਦੂਰ ਤੇ ਐ ਲੱਗੀ ਜਾਂਦਾ ਜਿਹੜਾ ਅਠਾਸੀ ਹੁੰਦਾ ਇਹ ਹੈ। ਹਰਸ਼ ਵੀਰ
ਉਹ ਵਜ਼ਨ ਹੈ ਭਰੀ ਮੈਂ ਕਿ ਨਹੀਂ?
बहुत वजन है।
ਹਾਂ,
ਵਜਨ
हाँ, कौन बोलता है?
ਇਹ ਕਹਿੰਦਾ ਸੌ ਕੁਇੰਟਲ ਵੀ ਨਹੀਂ ਹੋਊਗਾ, ਹਰਸ਼ ਵੀ ਕਹਿੰਦਾ।
ला लाले
ਹਰਸ਼ ਵੀਰ
ਓਏ ਇਹ ਤਾਂ ਮਰੀ ਜਾਂਦੇ ਹੁੰਦੇ ਆ ਇਹ।
ਨਹੀਂ
ਹਾਂ ਹਾਂ, ਮੈਨੂੰ ਕਹਿੰਦਾ ਤੇਰਾ ਇੱਕ ਸੌ ਦਸ ਹੁਣ ਸ਼ਰਤ ਲਾ ਲੈ, ਜਾ ਕੇ ਉੱਥੇ ਕੰਡਾ ਕਰਾ ਸਤਾਨਵੇਂ ਕੁਇੰਟਲ ਹੋਏ।
ਮੇਰੇ ਨਾਲ ਵੀ ਸ਼ਰਤ ਲਾਈ ਤੀ, ਕਹਿੰਦਾ ਇੱਕ ਸੌ ਤਿੰਨ ਤੇ ਉੱਪਰ ਆ, ਉਹ ਪਚਾਸੀ ਕੁਇੰਟਲ ਹੋਇਆ।
नहीं यार, मैं खरीदना था,
ਤੈਂ ਹੀ ਲਾਈ ਤੀ,
मैं कहाँ लगाया था, तुम मेरे को बोलता है।
ਕਹਿੰਦਾ ਪਚਾਸੀ ਕੁਇੰਟਲ ਹੋਇਆ ਉਹ।
स्टेशन में
ਕਹਿੰਦਾ ਵੀ ਕੱਲ ਨੂੰ ਭਰੀ ਨਾ ਪਾਉਣੀ ਪੈ ਜਵੇ ਹੋਰ।
ਹਾਂ,
ਮੈਨੂੰ ਪਤਾ, ਮੈਨੂੰ ਤਾਂ ਸਾਰਾ ਪਤਾ ਇਹਨਾਂ ਦਾ।
ਆ ਉਰੇ ਲਾ ਦਿੰਦਾ, ਆ ਚੱਕ ਦੇ।
ਉਹ ਇਹ ਵੀ ਲੱਦ ਤੋਂ ਕੱਲ੍ਹ ਨੂੰ ਦੋ ਸੌ ਕੁਇੰਟਲ
ਡੇਢ ਕੁ ਸੌ ਹੀ ਪਾਉਣਾ ਦਾ
ਲੈ ਗਿਆ ਹੈ।
ਘਰ ਜਾਣਾ ਦੂਆ ਦੂਆ ਪਾਉਣ ਘਰ ਜਾਣਾ ਮੇਰਾ।
ਅੱਛਾ
ਹੁਣ ਪਚਾਨਵੇਂ ਨੂੰ ਬੰਦੇ ਬਹੁਤ, ਹੁਣ ਤੈਂ ਵੀ ਨਹੀਂ ਵੱਢਿਆ, ਵੱਢੇ ਹੀ ਨਹੀਂ ਕਿਸੇ ਨੇ ਉਹ।
ਪਚਾਨਵੇਂ ਹੁਣ ਜਿੱਕਣਾ ਤੁਸੀਂ ਦੱਸਦੇ ਆ ਉਹ ਹਿਸਾਬ ਨਹੀਂ ਨਾ ਫਿਰ ਵੱਢਿਆ ਅਸੀਂ।
ਇਹਨੇ ਪੱਤੀ ਟਾਇਰਾਂ ਥੱਲੇ ਹੱਥ ਚਲਾਈ ਯਾਰ।
ਉਹ ਐਡਾ ਟਰੈਕਟਰ ਹੈ, ਸਾਲੀ ਕਸਰਾ ਪੱਤੀ ਦੀ ਹਲੇ ਇਹਨੂੰ ਅੱਜ ਮਾਰ ਲਿਆ ਮੈਂ, ਹੁਣ ਮੈਂ ਧੁੱਪ ਖੜਾਇਆ ਹਲੇ।
ਹੱਦ ਹੋ ਗਈ ਤੇਰੀ ਯਾਰ। ਹੈਂ
ਦੇਖੋ ਸਹੀ ਲੈ, ਫੋਰ ਬਾਈ ਫੋਰ ਟਰੈਕਟਰ ਆ ਉਹ।
ਹਾਂ
ਸਹੀ ਆ, ਉਹ ਲੋਡ ਨਹੀਂ ਹੈਗੀ, ਠੀਕ ਖੜਾ ਖੜਾ ਰਹਿਣ ਦੇ, ਇੱਥੇ ਹੀ ਤੁਰ ਪੈਣਾ ਬਸ।
ਉਹ ਠੀਕ ਆ,
ਠੀਕ ਆ ਜੀ ਸਾਨੂੰ
ਉਹ ਨਹੀਂ ਪੱਤੀ ਦਾ ਰੱਖ
ਉਹ ਲੋੜੇ ਨਹੀਂ ਯਾਰ, ਇਹ ਕਿਹੜਾ ਗਿੱਲੇ ਆ,
ਯਾਰ, ਤੈਨੂੰ ਫਰਕ ਕਿਆ ਜੇ ਥੱਬਾ ਰੱਖ ਦੂੰਗਾ।
ਪੱਤੀ ਨਹੀਂ ਰੋਕ ਦੇਣਾ, ਤੂੰ ਰਹਿਣ ਦੇ, ਬੰਦ ਕਰ ਦੇ।
ਤੇਰਾ ਇਹ ਉਸੇ ਖੜਾਉਣਾ ਦੇਖ ਲਈ, ਹੋਰ ਕੋਈ ਚੱਕਰ ਨਹੀਂ।
ਨਹੀਂ ਖੜਦਾ।
ਤੂੰ ਉਧਰ ਪਵਾਉਣਾ ਏ।
ਭੈਣ ਦੇ ਐਡਾ ਟਰੈਕਟਰ ਫੋਰ ਬਾਈ ਫੋਰ ਫਿਰ ਤਾਂ ਲੱਖ ਦੀ ਲਾਹਣ ਤਾਂ ਵੇਚਦੀ ਜਦ ਇਹਨੂੰ ਜੇ ਲਾ ਲਈਏ।
ਆ ਚਾਰ ਟਾਇਰ ਇਹਦੇ ਚੱਲਦੇ।
ਉਹ ਜਿਹੜਾ ਅੜੇ ਹੋਏ ਕੰਮ ਕੱਢਦਾ ਖੜਾ ਘਰਾਂ ਲਿਆਉਂਗੇ ਫਿਰ,
ਹਾਂ ਫਿਰ ਕੀ ਹੋ ਗਿਆ ਜੇ ਪਲਸ ਮਾਰਤੀ? ਹੱਦ ਹੋ ਗਈ ਗੱਲ ਯਾਰ।
ਜਿਹੜਾ ਅੜੇ ਹੋਏ ਕੰਮ ਕੱਢਦਾ ਲਿਆਉਂਗੇ ਫਿਰ ਘਰਾਂ ਖੜਾ ਉਹ ਹਾਥੀ ਦੱਸ ਦੇ ਇਹਨੂੰ।
ਕਿਹੜਾ ਖੜਿਆ?
ਹਾਥੀ ਨਾਲ ਉਹਨੂੰ ਉਹ ਵਾਂਗੂ ਚੁੰਨੇ ਆ।
ਹਾਂ ਕਿਆ?
वो पगला है, वही ट्रैक्टर पगला है, सीधे
ਟਰੈਕਟਰ ਹੈ ਪਗਲਾ ਹੀ ਲੱਗੂਗਾ ਚੱਕੇ ਕੁਛ ਨਹੀਂ ਸਮਝੂਗਾ।
ਵਾਹ ਭਾਈ ਦੇਖ ਲੈ ਯਾਰ, ਹੈ ਬੰਦਿਆਂ ਨੂੰ ਵੀ ਪਤਾ।
ਹਾਂ ਖੋਲਿਆ ਵਾ ਬਹੁਤ ਆ ਟਰੈਕਟਰ, ਉਹ ਬਹੁਤ ਟਰੈਕਟਰ ਖੋਲਿਆ ਹੋਇਆ ਬਾਈ ਨੇ।
ਹਾਂ
ਦਸ ਫੁੱਟਾਂ ਤੱਕ ਰੋਟਾਵੇਟਰ ਕਰਿਆ ਉਹਦਾ ਤੇ
ਹਾਂ
ਨਾਲੇ ਕੋਈ ਤਿਆਰ ਨਹੀਂ ਕਰਾਇਆ ਹੋਇਆ,
ਇੰਨਾ ਹੀ ਕੱਟ, ਇੰਨਾ ਹੀ ਕੱਟ, ਇੰਨਾ ਹੀ
ਹੂੰ
ਠੀਕ ਆ, ਕੁਛ ਨਹੀਂ ਕਰਿਆ ਹੋਇਆ, ਉਹਦੀ ਟਰਬੋ ਵੀ ਨਹੀਂ ਹੈਗੀ ਟਰੈਕਟਰ ਦੀ,
ਇੰਨਾ ਹੀ ਕੱਟ ਕੱਟਦਾ ਤੂੜੀ ਵਾਲੀ ਦਾ।
ਹੂੰ ਹਾਂ
ਚੱਕਣ ਵਾਲੀ ਚੜਾਈ। ਉਦਣ ਇੱਕ ਸੌ ਪੈਂਤੀ ਕੁਆਂਟਲ ਗੰਨਾ ਹੋਇਆ, ਠੀਕ ਆ, ਪੰਜਵੇਂ ਗੇਅਰ 'ਚ ਚੜਿਆ,
ਨਹੀਂ, ਇੱਕ ਗੱਲ ਦੱਸਾਂ ਤੈਨੂੰ, ਮੈਂ ਤੈਨੂੰ ਇੱਕ ਹੋਰ ਵੀ ਦੱਸ ਦਿੰਦਾ।
ਵਾਧਾ ਸਾਲਾ ਉਹਦਾ। ਹੂੰ
ਗੇਰਾਂ ਦਾ, ਗੇਰਾਂ ਦੀ ਜਿਹੜੀ ਸੈਟਿੰਗ ਹੈ ਨਾ,
ਨਾਲੇ ਕੁਛ ਨਹੀਂ ਹੋਇਆ ਪਿਆ ਤਿਆਰ।
ਹੂੰ
ਉਹ ਹੈਗੀ ਆ ਮਹਿੰਦਰ ਵਾਲਿਆਂ ਦੀ,
ਹੂੰ
ਠੀਕ ਹੈ।
ਹੂੰ ਹੂੰ
ਇੰਨੀ ਸਵਰਾਜ ਦੀ ਵੀ ਨਹੀਂ ਹੈਗੀ, ਹੋਰ ਕਿਸੇ ਟਰੈਕਟਰ ਦੀ ਨਹੀਂ ਹੈਗੀ ਜਿੰਨੀ ਗੇਰਾਂ ਦੀ ਮਤਲਬ ਕਿ ਇਹਨਾਂ ਦੀ ਸੈਟਿੰਗ ਹੈ। ਚਲਾ ਮਤਲਬ ਕਿ ਮਤਲਬ ਕਿ ਉਹਦੇ
ਨਾਲੇ ਗੇਅਰ ਵੀ ਸਾਡੇ ਪੰਜ ਆ,
ਹੂੰ
ਟਰੈਕਟਰ ਚਾਹੇ ਤੂੰ ਚੌਥੇ ਤੇ ਪੰਜਵਾਂ ਲਾ ਲਾ, ਨੋਰਮਲ ਫੜੂਗਾ।
ਹਾਂ
ਨਾਲੇ ਗੇਅਰ ਵੀ ਪੰਜ ਆ ਉਹਦੇ।
ਇਹਦਾ ਜਿਹੜਾ ਡੀ ਦੇ ਵਿੱਚ ਜਦ ਟਾਪ ਲਾਉਂਦੇ ਆ ਨਾ, ਉੱਥੇ ਦਬਦਾ ਇਹ।
ਹਾਂ
ਪਰ ਹੁਣ ਕਰਤਾ, ਮੈਨੂੰ ਕੱਲ ਬਾਈ ਦੱਸਦਾ ਤਾ ਇਹਦੇ ਉਹ ਆ ਗਿਆ ਪੱਚੀ ਹਜ਼ਾਰ ਦੀ ਕਿੱਟ ਹੈ।
ਹੁਣ ਕਰਾ ਤੇ ਹੁਣ
ਮੈਂ ਕਿਹਾ ਪਹਿਲਾਂ ਮੈਂ ਚਲਾ ਕੇ ਦੇਖਣਾ, ਕਿਸੇ ਦਾ ਪਤਾ ਤਾਂ ਲੱਗੇ ਵੀ ਫਰਕ ਪਿਆ ਤਾਂ ਏ। ਕਹਿੰਦਾ ਚਲਾ ਕੇ ਦੇਖਣੀ, ਪੱਚੀ ਹਜ਼ਾਰ ਦੀ ਕਿੱਟ ਹੈ ਇਹਦੀ, ਅੱਗੇ ਸਾਰੀਆਂ ਗਰਾਰੀਆਂ ਬਦਲ
ਆਹੋ
ਇਹ ਤਾਂ ਟਰਬੋ ਆ ਟਰੈਕਟਰ ਹਨਾ, ਉਹ ਆਪਣੇ ਵਾਲਾ ਦੇਖ ਲੈ, ਟਰਬੋ ਵੀ ਨਹੀਂ ਹੈਗਾ ਉਹ।
ਇਹ ਟਰਬੋ ਆ। ਹਾਂ, ਤੇ ਇੱਕ ਹੋਰ ਲਾ ਦਿਆ ਸਿਸਟਮ ਉਹਨੂੰ ਜੌਂਡੀਅਰ ਨੂੰ, ਇੱਕ ਲੀਵਰ ਲਾਤਾ, ਉਹ ਪੱਖਾ ਲੱਗਦਾ ਜਿਹੜਾ ਅੱਗੇ ਪੱਖਾ ਚੱਲਦਾ ਆਪਣਾ, ਇਹਨੂੰ
ਟਰਬੋ ਹਾਂ ਹਾਂ ਹੂੰ ਹਾਂ ਹਾਂ
ਹਾਂ, ਉਹ ਪੱਖਾ ਘੁੰਮਦਾ ਉਹ,
ਠੰਡਾ ਕਰਦਾ, ਉਹ ਪੱਖੇ ਦੇ ਫਰ ਪੁੱਠੇ ਹੋ ਜਾਂਦੇ ਆ।
ਹਾਂ
ਮਤਲਬ ਕਿ ਮੰਨ ਲਾ ਅੱਗੇ ਗਰਦਾ ਉਹ ਹੋ ਗਿਆ,
ਹਾਂ ਸਮਝ ਗਿਆ ਮੈਂ।
ਉਹਨੇ ਜਾਲੀ ਪੁੱਠੀ ਸਾਈਡ ਹਵਾ ਮਾਰਨੀ।
ਉਹਨੇ ਪੁੱਠੇ ਹਵਾ ਮਾਰ ਕੇ ਸਾਰਾ ਗਰਦਾ ਬਾਹਰ ਮਾਰ ਹਾਂ, ਉਹ ਆ ਗਿਆ ਉਹਦੇ।
ਸਾਰੀ ਸਾਫ ਕਰ ਲੈਣੀ ਆਪੇ। ਚਲੋ ਹੁਣ ਬ੍ਰੇਕ ਹੋ ਗਈ।
ਇਹ
ਠੀਕ ਹੋ ਗਈ ਤੇਰੀ ਹਵਾ, ਹਵਾ ਠੀਕ ਤੀ ਓਏ,
ਉਹ ਉਧਰਲੇ ਡਰ ਚ ਗਿਆ ਤਾਂ ਮੈਂ ਤੈਨੂੰ।
ਸਾਰੀ ਠੀਕ ਤੀ। ਤਾਂ ਇੱਕ ਸੌ ਦਸ ਦਸ ਕਰਾਈ ਵੀ ਆ।
ਹਾਂ ਤੂੰ ਪਤਾ ਨਹੀਂ
ਕਿਆ ਕੁਛ ਵੀ ਨਹੀਂ ਕਰਾਈ ਵੀ ਨਾ।
ਚੱਲ ਤੇਰਾ ਤਾਂ ਬਾਈ ਟਰਾਲਾ ਨਵਾਂ, ਤੇਰੀ ਅਸੀਂ ਰੀਸ ਨਹੀਂ ਕਰ ਸਕਦੇ।
ਲੈ
ਇਹ ਨਵੇਂ ਪੁਰਾਣੇ ਦੀ ਕਿਆ ਗੱਲ ਆ ਉਹ ਚ
ਕਿਉਂ ਬਾਈ? ਟਾਇਰਾਂ ਦਾ ਵੀ ਚੱਕਰ ਆ ਉਹਦਾ,
ਉਹ ਬਾਈ ਮੈਂ ਉਹ ਟਾਇਰਾਂ ਦੇ
ਹੈ।
ਟਾਇਰਾਂ ਦਾ ਵੀ ਚੱਕਰ ਆ।
ਕਰਕੇ ਗਿਆ, ਉਹ ਚ ਡੇਢ ਡੇਢ ਸੌ ਪੌਂਡ ਹਵਾ ਪਈ ਹੋਈ ਹੈ।
ਅੱਛਾ
ਫੇਰ ਟਾਇਰਾਂ ਦਾ ਵੀ ਚੱਕਰ, ਇਹਨੂੰ ਕਰਾ ਦੇ ਜੇ ਨਾ ਉਹ ਹੋ ਗਿਆ। ਟਾਇਰ ਵੀ ਦੇਖਣੇ, ਉਹ ਟਾਇਰ ਵੀ ਠੀਕ ਆ।
ਫਰਕ
ਬਿਲਕੁਲ
ਇੱਕ ਤਾਂ ਇਹਦੇ ਹਿਸਾਬ ਨਾਲ ਤਾਂ ਇੱਕ ਸੌ ਦਸ ਵੀ ਹਵਾ ਪੂਰੀ ਹੈ ਇਹਦੇ ਚ
ਹੂੰ
ਨਾ ਜਮਾ ਨਹੀਂ ਪਈ।
ਨਾ।
ਫਿਰ ਉਧਰ ਡਰ ਕਾਹਦੇ ਦੱਬਦਾ ਯਾਰ ਉਹ
ਉਹ ਉਹ ਉਹ ਹੋਣਾ
ਉਹ ਇਹ ਟਾਇਰੇ ਦਬਦੇ ਆ ਇਹ ਦਲਵੀਰ, ਇਹ ਗੁੱਡੀ ਦਬਦੀ ਆ।
ਹੈ? ਪਤਾ ਨਹੀਂ ਖੜੇ ਕਰਕੇ ਖੜੀ ਆ ਨਾ ਤਿੰਨ ਚਾਰ ਦਿਨ ਹੈ।
ਨਹੀਂ, ਟੇਡਾ ਟੁੱਡਾ ਹੋਣਾ ਮਾੜਾ ਜਿਹਾ, ਟੇਡਾ ਟੁੱਡਾ ਹੋਊਗਾ।
ਉਹ ਟੇਡਾ ਵੀ ਹੋ, ਉਹ ਗੁੱਡੀ ਦਾ ਵੀ ਫਰਕ ਹੁੰਦਾ ਇਹਦਾ, ਇਹ ਗੁੱਡੀ ਦਮ ਦੇ ਕੇ ਚੱਲਦੀ ਆ। ਉਹਨੂੰ ਡੇਢ ਸੌ ਪੌਂਡ ਹਵਾ ਪਾਈ ਹੋਈ, ਦੋ ਸੌ ਕੁਇੰਟਲ ਵਜਨ ਨੂੰ ਵੀ ਟਾਇਰ ਨਹੀਂ
ਹਾਂ
ਇੱਕ ਸੌ ਪੰਦਰਾਂ ਇੱਧਰ ਉਹ ਦਿਖਾ ਰਿਹਾ ਤਾਂ ਮੀਟਰ
ਦਬਦੇ ਉਹਦੇ।
ਹਾਂ ਹਾਂ ਹਾਂ
ਔਰ ਸਾਈਡ, ਇੱਕ ਸੌ ਦਸ ਪਰਲੀ ਸਾਈਡ। ਮੈਂ ਕਿਹਾ ਕੋਈ ਨਾ ਕੋਈ ਨਹੀਂ,
ਫੇਰ ਉਧਰਲੀ ਸਾਈਡ ਦਾ ਫਿਰ ਫਰਕ ਹੁੰਦਾ, ਉਹ ਇੱਧਰਲੀ ਸਾਈਡ ਦਬ ਕੇ ਵੀ ਚੱਲਦੀ ਆ।
ਉਹ ਉੱਚੀ ਜਗ੍ਹਾ, ਇਹ ਨੀਵਾਂ, ਇਹ ਨੀਵੀਂ ਸਾਈਡ
ਇੰਨਾ ਕੁ ਤਾਂ
ਹੂੰ
ਚੱਲਦੀ ਹੈ, ਠੀਕ ਹੈ ਇਹ, ਠੀਕ ਹੈ ਇਹ।
ਇੰਨਾ ਮੈਂ ਇੰਨੀ ਕੁ ਤਾਂ ਚਾਹੀਦੀ ਉੱਪਰ ਪਾਉਣ ਮਾੜੀ ਮੋਟੀ।
ਸਤਾਰਾਂ ਹਜ਼ਾਰ ਦੇ ਮੈਂ ਚਾਰੇ ਪਵਾ ਲਿਆ।
ਜਿਹੜੇ ਨਾ ਇਹ ਸਿੱਧੀ,
ਵਧੀਆ ਇਹ ਤੇਰਾ
ਹਾਂ
ਇਹ ਸਿੱਧੀ ਗੁੱਡੀ ਵਾਲੇ ਆ,
ਲੋ ਕੁੱਟ ਕੇ ਸਾਰਾ ਇਹ
ਹਾਂ ਮੂਹਰੇ ਟਾਇਰ ਵਾਲੇ ਇਹਨੂੰ।
ਸਿੱਧੀ ਗੁੱਡੀ। ਹੁਣ ਮੇਰੀ ਗੱਲ ਸੁਣ, ਇਹਨੂੰ ਟਾਇਰ ਦੇ ਤਾ ਇੱਕ, ਜਿਹੜਾ ਮੈਂ ਕੱਢ ਕੇ ਉਹ ਕਰਿਆ ਤਾ ਨਾ, ਇਹਨੂੰ ਦੇ ਤਾ ਟਾਇਰ ਇੱਕ,
ਹਾਂ
ਦੂਏ ਟਰਾਲੇ ਨੂੰ ਪਾਇਆ ਹੋਇਆ ਨਾ ਉਹ।
ਦੂਏ ਟਰਾਲੇ ਨੂੰ ਪਾਇਆ ਤਾ ਵੀ ਆ ਤੂੰ ਵਰਤ ਲੈ।
ਹੂੰ
ਹਾਂ
ਪੁੱਛ ਇਹਦਾ ਕਿੰਨੇ ਸੀਜ਼ਨ ਲੱਗ ਗਿਆ, ਇਹ ਤਾਂ ਗੰਜੇ ਗੰਜੇ ਨਹੀਂ ਚੱਲੀ ਜਾਂਦੇ ਆ।
ਇਹ ਨਹੀਂ ਹਿੱਲਦੇ ਹੁੰਦੇ ਟਾਇਰ।
ਹਾਂ ਉਹ ਨਾਲੇ ਸੌ ਨੂੰ ਕਿਹਾ ਪੱਚੀ ਪੱਚੀ, ਜਿਹੜੇ ਸੌ ਕੁਆਂਟਲ ਇਹਦੇ ਪਰ ਵੀ ਵਜਨ ਆ ਤਾਂ ਪੱਚੀ ਪੱਚੀ ਕੁਆਂਟਲ ਆ ਟਾਇਰ ਨੂੰ।
ਠੀਕ ਹੈ, ਇਹ ਪੱਚੀ ਪੱਚੀ ਕੁਇੰਟਲ ਆਇਆ। ਹੁਣ ਇਹ ਦਲਵੀਰ ਮੈਨੂੰ ਕਹਿੰਦਾ ਤੂੰ ਟਰਾਲਾ ਵੇਚ ਕੇ ਇੰਨੇ ਦਾ ਫਲਾਣਾ, ਕੋਈ ਭਈਆ ਨਹੀਂ ਮੰਨਦੇ ਰੇਰੂ ਪਾਉਣੇ ਨੂੰ, ਠੀਕ ਆ, ਬੜੇ
ਉਦਣ ਆ ਵੀ ਮੈਨੂੰ ਪਤਾ ਕੀ ਕਹੇ।
ਉਹ ਚੱਲ ਉਹ ਕਿਹੜਾ ਆਪਾਂ ਨੇ ਵੇਚਣਾ ਦਾ,
ਟਰਾਲੇ ਨੂੰ। ਫਿਰ ਦੂਈ ਗੱਲ ਹੋਰ ਆ, ਫੇਰ ਪੁੱਟੇ ਬਾਟੇ ਦੀ ਕੱਲ ਨੂੰ ਆਪਾਂ ਘੁਮਾਉਣਾ ਕੁਛ ਉਹ ਕਰਨਾ, ਮੁੜ ਤਾਂ ਜਾਂਦੇ ਬੜੇ ਨੂੰ ਕਿੱਥੇ ਮੋੜਦੇ ਆ।
ਹਾਂ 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 ਹੂੰ ਹੂੰ ਮੈਨੂੰ ਕਹਿੰਦਾ ਉਹ ਲੰਬੜਦਾਰ ਕਹਿੰਦਾ ਇਹ ਤਾਂ ਗੰਨੇ ਵਾਲਾ ਸਪੈਸ਼ਲ ਆ।
ਲੈ
ਮੈਂ ਉਹਦੇ ਵਾਲੇ ਅਸੀਂ
ਹੁਣ ਦੋ ਤਿੰਨ ਕੁਇੰਟਲ ਵਜਨ ਵੱਧ ਜਾਣਾ ਉਹਦਾ
ਆਹੋ ਉਹਦਾ ਸਿੱਪ ਦਾ।
ਫਰਸ਼ ਦਾ, ਐਡਾ ਮੋਟਾ ਫਰਸ਼ ਆ, ਜਾ ਕੇ ਦੇਖੀ।
ਹਾਂ
ਵਧਣਾ ਹੀ ਆ ਉਹਦਾ ਹੁਣ, ਉਹਨੇ ਖੜਕਣੇ ਤੇ ਹਟ ਜਾਣਾ ਹੀ ਉਹਨੇ।
ਹੁਣ ਹਟੂਗਾ, ਹੁਣ ਬਣੂਗੀ ਚੀਜ਼ ਉਹਦੀ।
ਹਾਂ ਮੈਂ ਕਰਦੇ ਦੁੱਲਾ ਕਹਿੰਦਾ ਇਹਨੂੰ ਬੁਲਾ ਲਾ ਨਾਲੇ ਯਾਰ ਮੇਰਾ ਉਹਨੂੰ ਤਾਂ ਬੁਲਾ ਦੇ ਲਾਈਟਾਂ ਵਾਲੇ ਨੂੰ।
ਰੰਗ ਚੱਜ ਦੇ ਪੇਂਟਰ ਤੇ ਕਰਵਾ ਦੀ,
ਮੇਰੀ ਕੰਬਾਈਨ ਦੀ ਨਾ ਥੋੜਾ ਕਿਤੇ ਅਰਥ ਹੁੰਦੇ ਉਹ ਦਿਖਾਉਣੀ ਉਹਨੂੰ, ਪੁੱਛ ਲੈ ਕਿਸੇ ਦਿਨ ਟਾਈਮ ਹੈਗਾ ਤਾਂ।
ਬੁਲਾ ਲੈਂਦੇ ਆ,
ਕਾਲੇ ਰੰਗ ਆ ਕਰਾਈ ਦੇਖ ਚਮਕਦਾ, ਕੋਈ ਕਹਿ ਦੂਗਾ ਉਹ ਇਹ।
ਕਰ ਲੈਂਦੇ ਆ ਫੋਨ, ਉਹਨੇ ਆ ਜਾਣਾ ਹੁਣ।
ਉਹ ਮੈਂ ਲਾਈਟਾਂ ਦੀਆਂ ਜੋ ਉਹਦੀਆਂ ਤੇ ਉਹ ਉਹ ਦਿਖਾਉਣਾ
ਕਾਲਿਆਂ ਦਾ ਜੌਂਡੀਅਰ ਨਾਲ ਦਾ ਰੰਗ ਕਰਵਾਉਣਾ ਹੁਣ, ਇੱਕੇ ਰੰਗ ਥੋੜੋ ਕਰਾਈ ਜਾਣਾ ਸਾਰਿਆਂ ਨੇ। ਮੈਂ ਹੋਰ ਕਰਾਇਆ ਵਾ ਤਿੰਦੇ ਨੂੰ ਹੋਰ, ਤੇਰੇ ਨੂੰ ਹੋਰ, ਕਾਲਿਆਂ ਨੂੰ ਜੌਂਡੀਅਰ ਵਾਲਾ ਕਰਾਉਂਗੇ।
ਹੂੰ ਉਹ ਜਾ
ਹੂੰ
ਨਹੀਂ, ਉਹਨੂੰ ਕਰਾਉਣਾ ਮਹਿੰਦਰੇ ਵਾਲੀ, ਉਹ ਲਾਲ ਵਾਲਾ ਪੀਲਾ ਨਹੀਂ, ਉਹਨੂੰ ਕਰਾਉਣਾ ਉੱਕਣਾ ਹੀ
ਲਾਲ ਉਹ ਤੂੰ ਰਹਿਣ ਦੇ ਯਾਰ। ਹਾਂ
ਲਾਲ ਰੰਗ ਨਾ ਕਰਾਈ, ਲਾਲ ਰੰਗ ਫਿੱਕਾ ਪੈ ਜਾਂਦਾ।
ਨਾ।
ਤੈਨੂੰ ਜਾਂ ਕਹਿ ਰਹੇ ਆ ਧੁੱਪ 'ਚ ਇੰਨਾ ਚੱਕਦੀ ਆ ਰੰਗ ਇਹ।
ਹਾਂ
ਹਾਂ
ਮੈਨੂੰ ਉਹਨਾਂ ਨੇ ਬਹੁਤ ਜ਼ੋਰ ਲਾਇਆ ਜਾ ਮੈਂ ਤਵੀਆਂ ਨੂੰ ਕਰਾਇਆ ਉੱਥੇ, ਉਹ ਕਹਿੰਦੇ ਵੀ ਰੰਗ ਤੇਰਾ ਉੱਡ ਜਾਣਾ, ਉਹੀ ਕੰਮ ਹੋਇਆ।
ਹੁਣ ਦੇਖ ਇਹ ਵੀ ਮਿਲਦਾ ਜਿਹੜਾ ਪੀਲਾ ਮੇਰੇ ਚੱਕਿਆਂ ਨਾਲ ਮਿਲਦਾ,
ਹਾਂ ਇਹ ਚੱਕਣਾ ਕਰਾ ਦੇ ਯਾਰ।
ਠੀਕ ਆ। ਉਹ ਲਾਲ ਐ ਤਾਂ ਮਹਿੰਦਰੇ ਨਾਲ ਮਿਲਦਾ ਤਾਂ ਜੇ ਕੋਈ ਬੜਾ ਲਿਆ ਰੱਬ ਨੇ ਕਦੇ ਚਾਹੇ ਫਿਰ ਫਿਰ ਉਹਨੂੰ ਨਹੀਂ ਹਰਾ ਕਰਾਏਂਗੇ ਜੌਂਡੀਅਰ ਵਾਲਾ।
ਬਾਹੂ
ਹੁਣ ਸਾਲੇ ਪਾ ਹੋਰ ਲਾ ਦੀ ਪੈਸੇ, ਫੈਂਸੀ ਫੂਸੀ ਜਿਹਾ ਬਣਵਾ ਦੀ ਮਾੜਾ ਜਿਹਾ
ਕਹਿ ਤਿਆ ਉਹਨੂੰ,
ਹੂੰ
ਪੱਲੇ
ਕਹਿੰਦਾ ਮੈਂ ਐ ਕਰਦਾ, ਮੈਂ ਜਿਹੜਾ ਜੀ ਕਰਦਾ ਕਰ ਲੈ,
ਪਲੇਟਾਂ। ਹੈਲੋ,
ਅੱਛਾ
ਕਟਾ ਲਿਆ ਕੰਨ ਜੇ ਵੀ ਆਪੇ
ਕਿਆ ਹਾਲ ਹੈ ਮਹਾਰਾਜ?
ਤੇਰੇ ਨਾਲ ਕੰਨ ਜਾਂਦੇ ਹੈਗੇ।
ਹੈਗੇ ਤੇ ਹੋਰ ਲੈ ਕੇ ਆਇਆ ਕਟਾ ਕੇ, ਮੈਂ ਕਟਾ ਲੈ।
ਹਾਂ
ਠੀਕ ਹੈ ਜੀ।
ਹੁੱਕ ਕਹਿੰਦਾ ਹੁੱਕ ਵਧਾਉਣੀ ਆ, ਮੈਂ
ਯਾਰ ਉਹ ਠੀਕ ਤੇ ਹੂੰ
ਕਿੱਧਰ?
ਵਧਾ ਲੈ।
ਆ ਹੁਣ ਖੁੱਲਾ ਬੈਕ ਲਾ ਦੇ ਸਾਰਾ ਕੁਛ।
ਹੈਂ ਕਹਿੰਦਾ ਹੁੱਕ ਵੀ ਵਧਾਉਣੀ ਆ ਦਸ ਇੰਚ, ਮੈਂ
ਅੱਛਾ ਅੱਛਾ, ਉਹ ਮਸ਼ੀਨ ਆ ਯਾਰ ਉਹਦੇ
ਹਾਂ
ਲਾ ਦੇ।
ਵਾਲੀ, ਕਾਲੇ ਵਾਲੀ।
ਹਾਂ, ਉਹ ਦੇਖ ਕੇ ਜਾਈ ਮੜੀ ਬੈਲ ਸੈੱਟ ਕਰਨੀ।
ਚਲੋ ਠੀਕ ਆ ਜੀ।
ਹਾਂ, ਜਿੱਦਣ ਟਾਈਮ ਹੋਇਆ ਆ ਜੀ।
ਲਓ ਜੀ, ਮਿਲੋ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਉਹ ਆਇਆ ਭਾਈ ਆ।
ਮੈਂ ਕਿਹਾ ਵੱਢ ਤੇ ਮੈਂ ਯਾਰ ਰੁੱਖ ਘੱਟ ਗਿਆ, ਸੁੱਕ ਗਈ ਬਸੀਨ।
ਹੂੰ, ਸੁੱਕ ਗਈ। ਹੂੰ,
ਇੱਕ ਪੰਡਾ ਕੱਲ ਦੀ ਸੁੱਕਦੀ ਪਈ ਉਹਨਾਂ ਦੀ।
ਹੁਣ ਤਾਂ ਬਹੁਤ ਫਰਕ ਪੈ ਗਿਆ ਦਿਨਾਂ ਦਾ, ਹੁਣ ਤਾਂ ਦਿਨਾਂ ਦਾ ਬਹੁਤ ਫਰਕ ਪੈ ਗਿਆ।
ਹੈ ਚਾਰ ਦਿਨ ਖੜ ਜਾ, ਉਹਦੇ ਬਾਅਦ ਸਵੇਰੇ ਨੂੰ ਕੱਖ ਵੱਢੋ ਕਰਨੇ ਆ।
ਹੂੰ, ਸਵੇਰ ਦੀ ਜਾਂ ਸ਼ਾਮ ਨੂੰ
ਸਵੇਰੇ ਜਾ ਕੇ ਜਦੇ ਆਪਣੇ ਅੰਦਰ ਛੱਡਦੇ ਠੰਡੇ ਰਹਿੰਦੇ ਆ।
ਆ ਠਾਰੀ ਰਹਿੰਦੀ ਆ ਹੁਣ ਹਜੇ।
ਹਾਂ ਯਾਰ ਮੈਂ ਆਗ ਪਾਏ ਤਿੰਨ ਚਾਰ ਦਿਨ ਹੋ ਗਏ ਮੈਂ ਸਾਨੂੰ ਇੱਕ ਡੰਗ ਤਾਂ ਖਾਦੇ ਉਹਨਾਂ ਨੇ ਖੁਸ਼ ਹੋ ਗਏ ਨੇ।
ਹਾਂ ਹਾਂ,
ਹੁਣ ਥੋੜੀ ਆਗ ਖਾਂਦੀ ਨਹੀਂ।
ਪਿਛਲੇ ਟਰੈਲੀ 'ਚ।
ਰੈਲੀ ਮੈਂ ਨੂੰ ਚੱਕ ਲੈਣ, ਦੂਆਂ ਨੇ ਚੱਕ ਲੈ ਜਾਣੇ।
ਅੱਛਾ
ਨਹੀਂ ਮੈਂ ਤਾਂ ਮੰਨਦੇ ਤਾਂ ਹੀ ਮੈਂ ਹੁਣ ਤੂੜੀ ਦੀ ਵੰਡ ਦੇਗਾ ਚੱਕ ਕੇ, ਮੈਂ ਪਾਉਣੇ ਹੀ ਨਹੀਂ ਥੜੀਆਂ ਨੂੰ।
ਅੱਛਾ, ਆਹੋ ਆਹੋ, ਜਾਂ ਖਾਂਦੀ ਹੋਣੀ।
ਪਹਿਲਾਂ ਇਹਨਾਂ ਨੇ ਪਤਾ ਕੀ ਕਰਨਾ ਹੈ, ਦੋ ਤਿੰਨ ਡੰਗਰੇ ਆ, ਤਕੜੀ ਪੰਡ ਜਾਣੀ ਹੈ ਪੰਜਾਹ ਕਿਲੋ, ਚਾਲੀ ਕਿਲੋ, ਪੰਤਾਲੀ ਕਿਲੋ ਦੀ।
ਹਾਂ ਹੂੰ ਹੂੰ
ਜਾਂ ਆਗਾਂ ਬੰਨਣੀ ਆ ਬਾਹਰ, ਮੈਂ ਕਿਹਾ ਮਾਂ ਨਾ ਸਿੰਘ ਖੁੱਲੀ ਤੇ ਬਾਹਰ, ਖੁੱਲੀ ਤੇ ਬਾਹਰ ਟੋਕਾ ਸਾਰਾ ਹੀ।
ਹਾਂ ਹਾਂ, ਅੱਛਾ।
ਮੈਂ ਪਾ ਲਊ ਉਹਨਾਂ ਨੂੰ ਆਗ। ਇਹ ਨਹੀਂ ਆਗ ਖਾਣੇ ਤੋਂ, ਮੈਂ ਤੁਸੀਂ ਨਹੀਂ ਆਗ ਲੈ ਖਾਣੇ ਤੇ ਲੈ ਕੇ ਗਈਆਂ ਤੂੜੀਆਂ ਖਾਓ। ਇਧਰ ਬਹੁਤ ਵਧੀਆ ਖਾਦੇ ਜਿੱਧਰ ਪਾਇਓ ਪਾਏ ਆ।
ਆ ਫਿਰ ਨਵੀਂ ਚਾਹੀਏ ਬੰਦਾ।
ਇੰਨਾ ਗੰਨਾ ਤਾਂ ਮੈਂ ਕਹਿੰਦਾ ਮੈਂ ਇਹਨਾਂ ਨੂੰ ਦਸ ਦਿਨ ਆਗ ਨਹੀਂ ਪਾਈ।
ਹੂੰ, ਨਾ ਸੁਣ ਲਾ।
ਲਾਲਾ ਸਾਹਿਬ ਹੁਣ ਤੂੰ ਹੈ
ਹੂੰ
ਯਾਰ, ਜਿਹਨੂੰ ਦਿੱਤੇ ਆ ਪੈਸੇ ਲੱਤੇ ਨਹੀਂ ਅਗਲੇ ਤੇ ਵੀ ਗੱਲ ਹੈ ਵੀ ਭਾਈ ਪਾਓ ਫਰੀ ਐ ਤੁਸੀਂ ਆਪਣੇ, ਤੁਸੀਂ ਬੁੱਲੇ ਵੱਢੋ।
ਹੂੰ, ਉਹ ਇੱਕ ਊਂ ਵੀ ਆ ਅਠੱਤੀ ਦੇ ਨਾਕ ਵੀ ਨੀ ਚਾਚੇ।
ਜਿਹੜਾ ਹੈਗਾ ਨਾ ਸਾਰਾ ਇੱਕ ਹੀ ਬਣਾਇਆ ਮੈਂ ਤਾਂ, ਠੀਕ ਨਹੀਂ?
ਹੂੰ, ਕਾਲੇ ਦੇ ਇੱਥੇ ਵੜਦੇ ਗੰਨਾ।
ਹਾਂ ਇੱਥੇ ਵੱਢਦੇ ਆ,
ਅੱਛਾ, ਆ ਸਾਹਿਬ ਜੀ ਉਦਾਂ ਹੈ ਇੱਧਰ।
ਆਹ ਪਿੱਛੇ ਵੱਢਦੇ ਉਹਦੇ।
ਅੱਛਾ ਅੱਛਾ,
ਉਹ ਅੱਗ ਆ ਕੇ ਚੱਕੀ ਜਾਂਦੀਆਂ ਉਹ ਤੀਆਂ
ਤੱਤੀ ਆ, ਕਾਲੇ ਤੇ ਲੈ ਗਏ ਉਹਨੇ।
ਉੱਥੇ ਤੇ ਲੈ ਗਏ ਉਹਨੇ ਭਈਏ ਕਿਹੜੇ ਆਗ ਚੱਕਦੇ ਸਾਲੇ ਫੜਦੇ ਆ।
ਹਾਂ,
ਆਗ ਬਹੁਤ ਆ ਇਹਨੂੰ,
ਇਹਨੂੰ ਬਹੁਤ ਆ, ਇਹਨੂੰ ਨਹੀਂ ਹੈਗਾ।
ਐ ਸੱਤੀ ਨੂੰ ਨਹੀਂ ਹੈਗਾ, ਇਹਨੂੰ ਤਾਂ ਬਹੁਤ ਹਲੇ ਨੂੰ।
ਇਹ ਕਿਹੜਾ? ਇਹ
ਇਹ ਵੀ ਠੱਤੀ ਉਹ ਹੈ, ਫਰਕ ਹੈ ਨਵੇਂ ਖੇਤ ਦਾ।
ਇਹ ਵੀ ਫਰਕ ਆ। ਇਹ ਕਿਹੜੇ ਪੁਰਾਣੇ ਖੇਤ ਆ?
ਉਹ ਉਹਦੇ ਵੀ ਉਹਦੇ ਵੀ ਠੀਕ ਹੈ ਯਾਰ, ਉਹਦਾ ਇੰਨਾ ਖਰਾਬ ਨਹੀਂ ਲੱਗਦਾ।
ਇੰਨਾ ਹੈ ਨਹੀਂ ਅੱਜ, ਦੂਰ ਤੋਂ ਹੀ ਲੱਗਦਾ ਆ।
ਸਾਡੇ ਸਾਲੇ ਛੁਪੜਾ ਪਾਉਣੇ ਨਹੀਂ ਤਾਕ
ਬਈ ਇਹ ਕਹਿੰਦਾ ਪਰਾਲੀ ਲਿਆ ਦੇ ਮੈਨੂੰ ਕਹਿੰਦਾ।
ਕਾਲੇ ਤੇ ਚਲੀ ਗਿਆ ਮੈਂ।
ਹਾਂ
ਮੈਂ ਕਾਲੇ ਵੀ ਰਿਸ਼ਤੇ ਲਿਆਣੀ ਪਰਾਲੀ ਪਈ ਮੰਗਦੇ ਆ ਪਰਾਲੀ। ਮੈਂ ਤੇਰੇ ਕੋਲ ਪਰਾਲੀ ਪਈ ਐ, ਲੈ ਲੈ ਲੈ।
ਹਾਂ ਹਾਂ,
ਮੈਂ ਆਗ ਚੱਕ ਲੈਣੇ, ਮੈਂ ਸਾਰੇ ਚੱਕ ਲਈ ਜਿੰਨੇ ਹੈਗੇ ਸਾਰੇ ਚੱਕ ਲਈ, ਮੈਂ ਚੱਕ ਲਈ।
ਜਿੰਨੇ ਹੈਗੇ। ਹਾਂ, ਉਹ ਬਈ ਤਾਂ ਹੀ ਤਾਂ ਪੱਤੀ ਲੈਣ ਆਏ ਆ, ਪਰਾਲੀ ਲੈਣ ਆਏ ਆ, ਜਾ ਕੇ ਨਹੀਂ ਹੈਗੇ।
ਉੱਤੇ ਆ ਕੇ ਛੁਪੜੇ ਨੂੰ ਨਹੀਂ ਮਿਲਦਾ,
ਆਹ
ਮੈਂ ਸਾਰੇ ਚੱਕ ਲਈ ਆ। ਇਹ ਤਾਂ ਕਾਲਾ ਹੈ। ਕਾਲੇ ਕਾਲੇ ਨੇ ਕਿਆ ਕਰਨਾ, ਘਰ ਦੇ ਸਾਹਮਣੇ ਇਹਨਾਂ ਦਾ ਕੈਮਰਾ ਲੱਗਿਆ ਹੋਇਆ,
ਹੂੰ, ਜਿਹੜੇ ਦੇਖ ਲੈਂਦਾ।
ਇਹ ਅੰਦਰ ਸਕਰੀਨ ਚੱਲਦੀ ਰਹਿੰਦੀ ਹੈ।
ਹਾਂ ਹਾਂ
ਜਿਹੜਾ ਹੁੰਦਾ ਘਰਾਂ ਫੇਰ ਤਾਂ ਜਦੇ ਬਾਹਰ ਨਿਕਲ ਕੇ ਹਾਂ ਹਾਂ ਵਾਹ ਪਰਾਲੀ ਨੂੰ ਆਇਆ, ਪਰਾਲੀ ਨੂੰ।
ਹਾਂ,
ਆ ਪਰਾਲੀ ਆਇਆ ਪਰਾਲੀ ਨੂੰ
ਮਾੜਾ ਮੋਟਾ ਜਿਹਾ ਹੀ ਕਰਦਾ ਪਹਿਲਾਂ, ਫਿਟਿੰਗ ਦਿੰਦਾ।
ਆ ਟਿਕਣਾ ਹੀ ਆ ਵੀ ਉਹਨੇ ਹਟਣਾ, ਟਿਕਣਾ ਹੀ ਪੈਣਾ।
ਹਾਂ ਚੱਲ।
ਹੋ ਇਹਨੇ ਇਹਨਾਂ ਨੇ ਕਿਹੜਾ ਹਟਣਾ।
ਹੂੰ
ਉਹ ਇਹਨਾਂ ਪਰਾਲੀ ਬਹੁਤ ਵਧੀਆ ਤੇ ਗਾਲਤੀ ਨੇ, ਇਹਨੇ ਪਰਾਲੀ ਗਾਲਤੀ, ਮੀਂਹ ਪੈ ਗਿਆ ਜਿਹੜਾ ਉੱਪਰ।
ਹਾਂ ਸਾਂਭੀ ਹੁੰਦੇ ਉਹ ਤੁਸੀਂ ਮੰਨੇ ਪੜਤਾ ਇਹਦਾ। ਪਹਿਲਾਂ ਜਗਦੀਪ ਜਗਦੀਪ ਨੇ ਸਭ ਤੋਂ ਗੇਤੀ ਜਗਦੀਪ ਨੇ ਸਿੱਟੀ ਆ ਪਹਿਲਾਂ ਜਗਦੀਪ ਨੇ ਤੇ ਪਰਾਲੀ ਢੋਈ ਆ, ਫਿਰ ਮੈਂ ਸਾਰਾ ਹੀ ਜਿਹੜਾ ਮੇਰੇ ਕੋਲ ਆਈ ਦੀ ਜਮੀ ਮੈਂ ਢੋਈ ਆ।
ਹਾਂ ਸਾਡੇ ਦਾ ਬਾਈ ਜਵੀ ਨੂੰ ਮੈਂ ਲੈਂਦੀ ਤੇ ਦੋ ਭਰੀਆਂ, ਇੱਕ ਇੱਕ ਵਾਰੀ ਦੇ ਗਿਆ ਮੈਂ ਆਗਾ ਨੂੰ ਪਰਾਲੀ ਭਈਆਂ ਦਾ ਲਾਲ ਉੜ ਕੇ ਮੈਂ ਕਿਹਾ ਇਹਦਾ ਹੀ ਹੂੜਾ ਵੱਟ ਕੇ ਪਾਓ ਤੁਸੀਂ।
ਹੂੰ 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 ਆਹੋ
ਪਰ ਇੱਕ ਜਿਹੜਾ ਸਾਲਾ ਉੱਥੇ ਸਾਲੀ ਸੀਰੋ ਖੜੀ ਸੀ ਜਾਂ ਜਵੀ ਸੀ ਪਹਿਲਾਂ ਸਿੱਟੀ ਦੋ ਕਿੱਲੇ, ਦੋ ਕਿੱਲੇ ਜਵੀ ਸਿੱਟੀ ਨਾ ਪਹਿਲਾਂ ਪਹਿਲਾਂ ਸ਼ੁਰੂ ਚ।
ਹਾਂ ਹਾਂ ਹੂੰ ਜਦ ਮੀਂਹ ਜੇ ਪੈਂਦੇ ਤੇ।
ਹਾਂ ਸੀਰੋ ਖੜੀ ਸਾਡੇ ਐਡੀ ਉੱਥੇ ਲਾ ਕੇ ਉਹਨੇ ਦੋ ਕਿੱਲਿਆਂ ਦੇ ਛੁਪੜੇ ਕਰਾਤੇ।
ਹੂੰ ਅੱਛਾ।
ਕਹਿੰਦੇ ਨਜ਼ਾਰਾ ਹੀ ਬਹੁਤ
ਪਰਾਲੀ ਟੁੱਟ ਜੂਗੀ, ਉਹ ਨਹੀਂ ਟੁੱਟਦੀ।
ਟੁੱਟਦਾ ਇੰਦਾ। ਉਹ ਵੀ ਟਾਇਲ ਵਾਲਾ ਵੀ ਕਹੇ, ਕਹਿੰਦਾ ਇਹ ਰੱਸੀ ਕਾਹਦੀ ਹੈ ਇਹ?
ਉਹਦਾ
ਮੈਂ ਕਿਹਾ ਸੀਰੋ ਆ ਇਹ।
ਦੋ ਡੱਕੇ ਜੇ,
ਕਹਿੰਦਾ ਇਹ ਕਿਆ ਹੁੰਦੀ ਹੈ? ਮੈਂ ਤੈਨੂੰ ਨਹੀਂ ਪਤਾ, ਸਾਨੂੰ ਪਤਾ ਇਹ।
ਹਾਂ ਉਹਦੇ ਦੋ ਡੱਕੇ ਵੀ ਬਟਾ ਦੇ ਕੇ ਕਰ ਲਾ ਬਸ, ਉਹ ਨਹੀਂ ਟੁੱਟਦੀ।
ਹਾਂ ਉਹ ਨਹੀਂ ਟੁੱਟਦੀ ਹੈਗੀ। ਤਾਂ ਇਹੀ ਤਕੜੀ ਬਣਦੀ ਆ ਜਿਹੜੀ ਸਾਲੀ ਨੂੰ ਰੋਪੜ ਹੀ ਭਰੀ ਰੋੜ ਕੇ ਲਈ ਜਾ।
ਹਾਂ ਉਹ ਮੇਲੇ 'ਚ ਭੀੜ ਭੂੜ ਨਹੀਂ ਹੈਗੀ ਹੈ।
ਕਹਿੰਦੇ ਹੈਗੀ ਆ ਬਾਈ ਭੀੜ।
ਆ ਸਵੇਰੇ ਕੱਲ ਗਿਆ ਤਾ ਬਿੰਦਰ ਰਾਤ ਸ਼ਾਮ
ਖੋਲ ਕੇ ਆਇਆ।
ਕੱਲ ਸਵੇਰੇ ਗਿਆ, ਕੱਲ ਸਵੇਰੇ ਹੋ ਗਿਆ ਇਹ।
ਹੈ। ਹਾਂ
ਆਹ ਤੇਰਾ ਸਵੇਰੇ ਹੀ ਆਇਆ ਅੱਜ,
ਦੁਪਹਿਰੇ ਜਿਹੇ ਨੂੰ ਗਿਆ ਕੱਲ।
ਹੂੰ।
ਸਪਲਾਈ ਦੇ ਸਪਲਾਈ ਦੇ ਪਹਿਲਾਂ ਗਿਆ ਇਹ।
ਦੁਪਹਿਰੇ ਨੂੰ ਨਹੀਂ ਗਿਆ ਹੈ।
ਗਿਆਰਾਂ ਵਜੇ ਸਪਲਾਈ ਨਿਕਲਦੀ ਆ, ਇਹ ਦਸ ਕੁ ਵਜੇ ਗਿਆ।
ਹਾਂ ਬਸ ਇਹ ਦਸ ਵਜੇ ਲੰਘ ਗਿਆ ਯਾਨੀ ਸਾਜਰੀ ਸਪਲਾਈ ਤੇ ਪਹਿਲਾਂ ਲੱਗ ਗਿਆ, ਫੇਰ ਪਰਚੀ ਜਾਣ ਲੱਗਣੀ ਸੀ।
ਹੂੰ ਹਾਂ ਇਹ ਤਾਂ ਹੈ ਉਹ।
ਫੇਰ ਪਰਚੀ ਜਾਣ ਲੱਗਣੀ ਸੀ, ਇੰਨੇ ਨੂੰ ਲੱਗ ਗਿਆ ਇਹ।
ਹੂੰ
ਡੀਸੀ ਆ ਦੱਲੀ ਯਾਰ ਇਹ ਇਕੱਠੀ ਤੇ ਦੋਏ ਦੱਲੀ ਦੇ ਇਕੱਠੇ ਹੀ ਆਏ ਆ, ਤੜਕੇ ਨੂੰ ਆਏ ਆ ਇਹ।
ਦਿੱਲੀ ਵੀ ਆ ਗਿਆ ਹੈ। ਅੱਛਾ।
ਹਾਂ ਚੱਲ।